ਪਠਾਨਕੋਟ ਦੇ ਵਿੱਚ ਲਗਾਤਾਰ ਗੁੰਮਸ਼ੁਦਗੀ ਦੀਆਂ ਖਬਰਾਂ ਆ ਰਹੀਆਂ ਨੇ ਦੱਸਦੇ ਇਹ ਅੱਜ ਫਿਰ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ 17 ਸਾਲ ਦਾ ਲੜਕਾ ਜੁੜਾ ਹੈ ਜਿਸ ਦਾ ਨਾਮ ਸਾਹਿਲ ਹੈ ਛੋਟੇ ਦੌਲਤਪੁਰ ਦਾ ਰਹਿਣ ਵਾਲਾ ਹੈ ਉਹ ਗੁੰਮशुदा ਹੋ ਗਿਆ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਆਏ ਦਿਨੀ ਅਜਿਹੀ ਖਬਰਾਂ ਜੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਜਿੱਥੋਂ ਕਿ ਲੜਕੇ ਜਿਹੜੇ ਨੇ ਘਰ ਦੇ ਵਿੱਚੋਂ ਜਿਹੜੇ ਨੇ ਗਾਇਬ ਹੋ ਰਹੇ ਨੇ ਘਰੋਂ ਨਿਕਲ ਜਾਂਦੇ ਨੇ ਤਾਂ ਫੇਰ ਮੁੜ ਕੇ ਵਾਪਸ ਨਹੀਂ ਆਕਦੇ ਕਿਉਂ ਹੋ ਰਿਹਾ ਹੈ ਤੇ ਕੀ ਰੀਜ਼ਨ ਹੈ ਇਸ ਦੇ ਪਿੱਛੇ ਖੈਰ ਇਹ ਤਾਂ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਹੈ ਪਰ ਇਸ ਲੜਕੇ ਦੇ ਵੱਲੋਂ ਜਿਹੜਾ ਹੈ ਇਸ ਲੜਕੇ ਵੱਲੋਂ ਇੱਕ ਕਦਮ ਚੁੱਕਿਆ ਗਿਆ ਜੋ ਕਿ ਘਰੋਂ ਬਾਹਰ ਚੱਲ ਗਿਆ ਤੇ ਇਸ ਦੇ ਉੱਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਐਫਆਰ ਦਰਜ ਕਰਵਾ ਦਿੱਤੀ ਹੈ ਤੇ ਪੁਲਿਸ ਅੱਗੇ ਬੇਨਤੀ ਕਰ ਰਹੇ ਨੇ ਤੇ ਸ਼ਹਿਰ ਵਾਸੀਆਂ ਦੇ ਅੱਗੇ ਵੀ ਬੇਨਤੀ ਕਰ ਰਹੇ ਨੇ ਜੇਕਰ ਤੁਹਾਨੂੰ ਅਜਿਹਾਂ ਲੜਕਾ ਦੇਖਣ ਨੂੰ ਕਿਤੇ ਵੀ ਮਿਲਦਾ ਹੈ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸਕਰੀਨ ਤੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਕਿਉਂਕਿ ਇਹ ਜਿਹੜਾ ਬੱਚਾ ਹੈ ਉਹ ਇਕੱਲਾ-ਕੱਲਾ ਮਾਪਿਆਂ ਦਾ ਪੁੱਤ ਹੈ ਤੁਹਾਨੂੰ ਦੱਸ ਦਿੰਦੇ ਆ ਛੋਟੇ ਦੌਲਤਪੁਰ ਦਾ ਰਹਿਣ ਵਾਲਾ ਹੈ 17 ਸਾਲ ਇਸ ਦੀ ਉਮਰ ਹੈ ਤੇ ਸਾਹਿਲ ਇਸ ਦਾ ਨਾਮ ਹੈ ਤਸ ਦੇ ਉੱਤੇ ਮਾਪਿਆਂ ਨੇ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਤਾਂ ਐਫ ਆਰ ਦਰਜ ਕਰਵਾ ਦਿੱਤੀ ਹੈ ਜਦੋਂ ਰਿਸ਼ਤੇਦਾਰਾਂ ਨੂੰ ਵੀ ਪੁੱਛਿਆ ਗਿਆ ਜਦੋਂ ਸਾਹਿਲ ਦੀ ਮਾਤਾ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਕਿਤੇ ਵੀ ਸਾਹਿਲ ਜਿਹੜਾ ਹੈ ਉਹ ਨਹੀਂ ਮਿਲ ਰਿਹਾ ਤਾਂ ਥੱਕ ਹਾਰ ਕੇ ਐਤਵਾਰ ਨੂੰ ਇੱਕ ਕਰੋ ਨਿਕਲਿਆ ਸੀ ਤੇ 24 ਘੰਟੇ ਬੀਤ ਜਾਣ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਜਿਹੜੀ ਐਫ ਆਰ ਹੈ ਉਹ ਦਰਜ ਕਰਵਾ ਦਿੱਤੀ ਉਹਨਾਂ ਦਾ ਕਹਿਣਾ ਹੈ ਕਿ ਮੇਰਾ ਬੇਟਾ ਬਹੁਤ ਹੀ ਜ਼ਿਆਦਾ ਸ਼ਰੀਫ ਹੈ ਤੇ ਬਹੁਤ ਹੀ ਜਿਹੜਾ ਕਹਿ ਸਕਦੇ ਹਾਂ ਅਸੀਂ ਕਿ ਮਾਪਿਆਂ ਦੀ ਗੱਲ ਮੰਨਣ ਵਾਲਾ ਹੈ ਤੇ ਇਸ ਦੇ ਉੱਤੇ ਉਸਦੀ ਮਾਤਾ ਦਾ ਕੀ ਬਿਆਨ ਹੈ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਨੇ ਆ ਡੀਐਸਪੀ ਸੁਮੇਰ ਸਿੰਘ ਨੇ ਕੀ ਮੈਸੇਜ ਜਿਹੜਾ ਹੈ ਉਹ ਪੈਰੈਂਟਸ ਨੂੰ ਦਿੱਤਾ ਹੈ ਤੇ ਜਿਹੜੇ ਤਿੰਨ ਕੇਸ ਪਹਿਲਾਂ ਇਹ ਤੀਜਾ ਕੇਸ ਆ ਚੁੱਕਿਆ ਹੈ ਦੱਸ ਦਈਏ ਤੁਹਾਨੂੰ ਦੋ ਕੇਸ ਪਹਿਲਾਂ ਵੀ ਆਏ ਸੀ ਜਿੱਥੇ ਕਿ ਲੜਕਾ ਜਿਹੜਾ ਹੈ ਦਰਪਨ ਨਾਮ ਦਾ ਉਹ ਵੀ ਗੁੰਮਸ਼ੁਦਾ ਸੀ ਤੇ ਇੱਕ ਹੋਰ ਲੜਕਾ ਤੁਹਾਨੂੰ ਦੱਸਿਆ ਸੀ ਅਸੀਂ ਉਵੇਂ ਗੁੰਸ਼ਦਾਰ ਸੀ ਤੇਆ ਸੁਮੇਰ ਸਿੰਘ ਨੇ ਇਹਨਾਂ ਤਮਾਮ ਤਿੰਨਾ ਕੇਸਾਂ ਬਾਰੇ ਕੀ ਕੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਆਓ ਤੁਹਾਨੂੰ ਦਿਖਾਈਏ ਕਿੰਨੀ ਮੈਂ ਲੋਕਾਂ ਦਾ ਕੰਮ ਘੁੰਮ ਕਰਦੀ ਹਾਂ ਜਦੋਂ ਆਣ ਕੇ ਵੇਖਿਆ ਫਿਰ ਬੇਟਾ ਘਰ ਰਹਿੰਦੀ ਕਿੰਨੀ ਉਮਰ ਉਹਦੀ 16 ਸਾਲ ਹੈ ਕਿਹੜੀ ਕਲਾਸ ਪੜਦਾ ਸੀ 10ਵੀਂ ਚ ਕਿਥੇ ਗਿਆ ਦਾ ਸੀ ਮੁੰਡਾ ਤਰਸੂਰੀ ਸੁਣੀ ਆ ਬਾਰੇ ਨਹੀਂ ਐਤਵਾਰ ਦਾ ਦੇਖਾਰ ਹੈ ਆਹ ਆਲੂ ਕਵਾਂਤੀ ਤੇ ਪਤਾ ਕੀਤਾ ਉਹਦੇ ਦੋਸਤ ਸਾਰੇ ਦੋਸਤਾਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਪਤਾ ਕੀਤਾ ਕਿਤੇ ਨਹੀਂ ਹੈਗਾ ਮੇਰਾ ਬੱਚਾ ਲੱਭਦਾ ਅਤਬਾਰ ਦਾ ਉਸ ਤੋਂ ਬਾਅਦ ਉਹੀ ਫਿਰ ਪੁਲਿਸ ਕਰਕੇ हां ਪੁਲਿਸ ਕੈ ਰਿਪੋਰਟ ਲਖਾਈ ਦੀ ਤੇ ਤੁਹਾਨੂੰ ਲੱਗਦਾ ਕਿ ਗਿਆ ਗਿਆ ਜਾਂ ਕਿਹਨ ਨਾ ਨੂੰ ਕੋਈ ਅਸ ਨਹੀਂ ਪਤਾ ਲੜਾਈ ਝਗੜਾ ਮੇਰਾ ਬੱਚਾ ਬਾਹਰ ਨਹੀਂ ਨਿਕਲਦਾ ਬਸ ਇਨਾ ਪਤਾ ਵੀ ਕਿਸ ਦੀ ਸਹ ਨਾਲ ਗਿਆ ਮੇਰਾ ਬੱਚਾ ਅੱਜ ਬਾਹਰ ਕਦੀ ਨਹੀਂ ਨਿਕਲਿਆ ਮੇਰਾ ਬੱਚਾ ਪੜਨ ਵਾਲਾ ਮੇਰਾ ਕੱਲਾ ਕੱਲਾ ਬੱਚਾ ਇੱਕ ਬੇਟੀ ਮੇਰੀ ਛੋਟੀ ਕੀ ਮੰਗ ਕਰਦੇ ਤੁਸੀਂ ਇਹ ਕਰਦੇ ਆ ਮੇਰਾ ਬੇਟਾ ਪੇਰੀ ਝੋਲੀ ਚ ਪਾ ਦੋ ਮੈਨੂੰ ਕੋਸੇ ਨਹੀਂ ਦੇਈਦਾ ਇਹ ਸਾਡੇ ਪਿੰਡ ਦਾ ਮੁੰਡਾ ਇੱਕ ਸਾਹਿਲ ਜੀ 16 17 ਸਾਲ ਦਾ ਸਾਡੇ ਛੋਟੇ ਦੋਲਤਪੁਰ ਤੋਂ ਆ ਉਹ ਐਤਵਾਰ ਘਰੋਂ ਆਪਣੇ ਗਿਆ ਸਵੇਰੇ ਕੋਈ 10 11 ਵਜੇ 10 11 ਵਜੇ ਗਿਆ ਇਹਦੀ ਮਦਦ ਦਾ ਮੈਨੂੰ ਫੋਨ ਆਇਆ ਕਿ ਭਾਜੀ ਸਵੇਰ ਦਾ ਬੱਚਾ ਡਾ ਲੱਭ ਨਹੀਂ ਰਿਹਾ ਅਹੀਂ ਨੂੰ ਕਿਹਾ ਕਿ ਚਲੋ ਆਪਣੇ ਰਿਸ਼ਤੇਦਾਰਾਂ ਕੋ ਸਾਰੇ ਭੈਣ ਭਰਾਵਾਂ ਕੋ ਜਿੱਥੇ ਦਾ ਫਰੈਂਡ ਸਰਕਲ ਆ ਸਾਰੇ ਪਤਾ ਕਰੋ ਉਦਨ ਹੈ ਵੀ ਛੁੱਟੀ ਸੀਗੀ ਉਹ ਮੁੰਡਾ ਵੀ ਸ਼ਰੀਫ ਹੈ ਵਿਚਾਰਾ ਰਹਿੰਦਾ ਤਾਂ ਘਰੇ ਹੀ ਆਪਣੇ ਘਰੋਂ ਸਕੂਲ ਜਾਂਦਾ ਤੇ ਆਪਣੇ ਘਰ ਹੀ ਰਹਿਂਦਾ ਮਾਪਿਓ ਵਿਚਾਰੇ ਦਿਹਾੜੀ ਟੱਪਾ ਕਰਦੇ ਆ ਗਰੀ ਪਰਿਵਾਰ ਆ ਉਹ ਬੱਚਾ 24 ਘੰਟੇ ਬਾਅਦ ਅਸੀਂ ਵੇਟ ਕਰਦੇ ਰਹੇ ਫਿਰ ਹਾਰ ਕੇ ਆਪਾਂ ਥਾਣੇ ਦਰਖਾਸਤ ਵੀ ਦਿੱਤੀ ਐਸਐਚਓ ਸਾਹਿਬ ਨੇ ਉਹਨਾਂ ਦੀ ਐਫਆਈਆਰ ਵੀ ਕਿਉਂਕਿ ਨਵਾਲੇ ਦੀ ਬੱਚਾ ਸੀਗਾ ਐਫਆਈਆਰ ਵੀ ਲਾਂਚ ਕਰਤੀ ਹੋਈ ਹੈ ਫਿਰ ਮੋਬਾਈਲ ਉਹਦੇ ਕੋ ਕੋਈ ਨਹੀਂ ਸੀਗਾ ਮੋਬਾਈਲ ਉਹ ਆਪਣੇ ਮਦਰ ਫਾਦਰ ਦਾ ਜਿਹੜਾ ਘਰ ਫੋਨ ਆ ਉਹ ਹੀ ਯੂਜ਼ ਕਰਦਾ ਸੀਗਾ ਉਈ ਫੋਨ ਥੋੜਾ ਜਿਆ ਦੱਸਿਆ ਇਹ ਮਦਰ ਫਾਦਰ ਨੇ ਕਿ ਹਾਂ ਵੀ ਉਦੋਂ ਫੋਨ ਤੇ ਕਿਸੇ ਨਾਲ ਗੱਲ ਕਰਦਾ ਸੀਗਾ ਬਟ ਉਹਨੇ ਚੈਟਿੰਗ ਡਿਲੀਟ ਕਰਤੀ ਹੋਈ ਹੈ ਉਹ ਹੀ ਨੰਬਰ ਦਿੱਤੇ ਹੋਏ ਆ ਸਾਬ ਨੂੰ ਹੁਣ ਐਸਐਚਓ ਸਾਹਿਬ ਨੇ ਨੂੰ ਸ਼ਵਸ਼ਨ ਤੋਂ ਆਇਆ ਕਿ ਉਹਦੀਆਂ ਕੋਲ ਡੀਟੇਲਸ ਕੋਈ ਕੱਢ ਕੇ ਉਹਦਾ ਪਤਾ ਕਰਨੀ ਹੈ ਕਿ ਕਿਹਦੇ ਨਾਲ ਕੋਈ ਟਾਈਪ ਹੈ ਪਰ ਬੱਚਾ ਵੈਸੇ ਉਹ じゃ ਹੈ ਨਹੀਂ ਸਾਡੇ ਪਿੰਡ ਦੇ ਵਿੱਚ ਜਿੱਦਾਂ ਆਪਾਂ ਕਦੀ ਸੁਣਿਆ ਨਹੀਂ ਉਸ ਬਾਰੇ ਆਪਣੇ ਸਕੂਲ ਜਾਂਦਾ ਸਕੂਲੇ ਵੀ ਮੈਂ ਪਤਾ ਕੀਤਾ ਉੱਥੇ ਵੀ ਉਹਦਾ ਕੋਈ ਉਹ じゃ ਸਰਕਲ ਜਾਂ ਕੋਈ ਉਹ じゃ ਨੈਟਵਰਕ ਹੈ ਨਹੀਂ ਕਿ ਬੱਚਾ ਆਪਾਂ ਕਹੀਏ ਕਿ ਕੋਈ ਨਸ਼ੇ ਵਾਲਾ ਹੈ ਜਾਂ ਕੋਈ ਉਹ じゃ ਹੀ ਉਹਦਾ ਰੋਜ਼ ਤੇ ਕੋਈ ਪਰੇਸ਼ਾਨੀ ਨਹੀਂ ਕੋਈ ਉਹ ਜੀ ਉਹ ਜੀ ਕੋਈ ਗੱਲ ਨਹੀਂ ਐਸੇ ਬੱਚੇ ਨਹੀਂ ਐਵੇਂ ਛੋਟਾ ਜਿਹਾ ਬੱਚਾ ਜਿਆਦਾ ਵੀ ਨਹੀਂ ਕੀ ਮੰਗ ਕਰਦੋਂ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨੇ ਆ ਕਿ ਗਰੀਬ ਪਰਿਵਾਰ ਆ ਮਾਂ ਉਹਦੀ ਵਿਚਾਰੀ ਦਾ ਰੋ ਰੋ ਉਦਾਂ ਦਾ ਬੁਰਾ ਹਾਲ ਆ ਮੈਂ ਵੀ 2 ਦਿਨ ਇੱਥੇ ਨਹੀਂ ਸੀਗਾ ਪਠਾਨਕੋਟ ਦੇ ਬਾਹਰ ਸੀਗਾ ਵਿਚਾਰੇ ਉਦੋਂ ਦੇ ਫੋਨ ਕਰ ਕਰ ਇੰਨੇ ਕਿ ਅਪਸਾਈਟ ਨੇ ਤੁਸੀਂ ਵੇਖ ਹੀ ਦਿਓ ਰੋ ਰੋ ਕੇ ਵਿਚਾਰਾਂ ਦਾ ਬੁਰਾ ਹਾਲ ਆ ਮੈਂ ਇਹੀ ਮੰਗ ਕਰਨੇ ਆ ਕਿ ਚਲੋ ਬੱਚੇ ਆ ਗਰੀਬ ਦਾ ਬੱਚਾ ਲੱਭ ਜੇ ਕਿਤੇ ਤੇ ਇਹਨਾਂ ਉਹਨਾਂ ਨੂੰ ਮਿਲ ਜੇ ਹੋਰ ਇਹਨੂੰ ਇਸ ਤੋਂ ਬਾਅਦ ਪਰਿਵਾਰ ਨੂੰ ਕੀ ਚਾਹੀਦਾ ਜੀ ਜੀ ਤਿੰਨਾਂ ਬੱਚਿਆਂ ਤੇ ਇਸ ਤਰ੍ਹਾਂ ਜਿਹੜੇ ਇਹਨਾਂ ਚੋਂ ਇੱਕ ਬੱਚੇ ਦੀ ਤੇ ਆਪਣੀ ਕੋ ਸ਼ਿਕਾਇਤ ਸੀ ਕਿ ਉਹ ਨਹਾਣ ਗਿਆ ਆਪਣਾ ਫਰੈਂਡਸ ਨਾਲ ਤੇ ਬਾਅਦ ਚ ਉਹ ਜਿਹੜੀ ਆਪਣੀ ਛੋਟੀ ਨਹਿਰ ਐ ਤੇ ਸੀ ਨਹਾ ਰਿਹਾ ਸੀ ਤੇ ਬਾਅਦ ਚ ਉਹ ਮਿਸਿੰਗ ਹੈ ਤੇ ਉਹਦੇ ਬਾਅਦ ਆਪਾਂ ਐਨਡੀਆਰਐਫ ਕੋ ਸਰਚ ਵੀ ਕਰਾਈ ਸੀ ਤੇ ਉਹ ਉਹਦੀ ਬਾਡੀ ਨਹੀਂ ਮਿਲੀ ਆਪਾਂ ਨੂੰ ਤੇ ਫਿਰ ਪ੍ਰੋਬੇਬਲ ਉਹਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕਿਤੇ ਹੋਰ ਚਲਾ ਗਿਆ ਹੋ ਫਿਰ ਵੀ ਆਪਾਂ ਚੈੱਕ ਕਰ ਰਹੇ ਬਟ ਉਹਦੇ ਨਾਲ ਦੇ ਜਿਹੜੇ ਫਰੈਂਡਸ ਆ ਉਹਨਾਂ ਨੇ ਇਹੀ ਦੱਸਿਆ ਸੀ ਜਿਹੜੇ ਨਾਲ ਨਹਾਣ ਗਏ ਸੀ ਕਿ ਸਾਡਾ ਉਹ ਉਸ ਜਗ੍ਹਾ ਤੇ ਉਹ ਨਹਾ ਰਿਹਾ ਸੀ ਇੱਕ ਬੱਚਾ ਜਿਹੜਾ ਇਹਨਾਂ ਚੋਂ ਜਿਹੜਾ ਉਹ ਵਾਪਸ ਆ ਗਿਆ ਉਹ ਮਤਲਬ ਜਿਹਨੂੰ ਕਹਿੰਦੇ ਆ ਕਿ ਵੀ اپنی ਅੰਜਲੀ ਕਰਨ ਕਿਤੇ ਚਲਾ ਗਿਆ ਸੀ ਰਿਸ਼ਤਦਾਰਾਂ ਕੋਲ ਬਾਅਦ ਚ ਉਹ ਵਾਪਸ ਆ ਗਿਆ ਲੜਦਾ ਤੇ ਇੱਕ ਲੜਕਾ ਜਿਹੜਾ ਹੁਣ ਮਿਸਿੰਗ ਹੈ ਉਹਦਾ ਜਿਹੜਾ ਆਪਾਂ ਚੈੱਕ ਕਰ ਰਹੇ ਤੇ ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਈ ਵਾਰੀ ਦੇਖੋ ਯੰਗ ਬੱਚੇ ਚਲੇ ਵੀ ਜਾਂਦੇ ਆ ਪੇਰੈਂਟਸ ਨੂੰ ਬਿਨਾਂ ਦੱਸ ਕੇ ਕਈ ਵਾਰੀ ਕੋਈ ਐਗਜ਼ਾਮਸ ਦਾ ਪ੍ਰੈਸ਼ਰ ਹੁੰਦਾ ਜਾਂ ਅਦਰਵਾਇਜ਼ ਪ੍ਰੈਸ਼ਰ ਹੁੰਦਾ ਕਿਉਂਕਿ ਤਿੰਨਾਂ ਚੋਂ ਜਿਹੜੇ ਦੋ ਤੇ ਤੁਹਾਨੂੰ ਮੈਂ ਐਕਸਪਲੇਨ ਕਰ ਹੀ ਦਿੱਤਾ ਉਹਨਾਂ ਦਾ ਕਿ ਇੱਕ ਤੇ ਆ ਹੀ ਗਿਆ ਤੇ ਇੱਕ ਜਿਹੜਾ ਉਹ ਤੇ ਨਾ ਆ ਗਿਆ ਸੀ ਤੇ ਬੱਚੇ ਜਿਹੜੇ ਨਾਲ ਦੇ ਸੀ ਉਹਨਾਂ ਦੇ ਕਹਿਣ ਅਨੁਸਾਰ ਕਿ ਉਹ ਤੇ ਡੁੱਬ ਗਿਆ ਫਿਰ ਵੀ ਆਪਾਂ ਐਂਡੀਆ ਰਫ ਤੋਂ ਚੈੱਕ ਕਰਾਇਆ ਸ ਨਾਇਰ ਦੀ ਗਾਇਰ ਗਹਿਨ ਚੈਕਿੰਗ ਵੀ ਕੀਤੀ ਸੀ ਉਸ ਤੋਂ ਇਲਾਵਾ ਵੀ ਆਪਾਂ ਹੋਰ ਵੀ ਆਪਾਂ ਇਹਨੂੰ ਦੇਖ ਰਹੇ ਹਾਂ ਮਤਲਬ ਪੈਥੇ ਨਹੀਂ ਰੋਕੇ ਆ ਦੀ ਸਰਚ ਨੂੰ ਹਰ ਇੱਕ ਐਂਗਲ ਦਾ ਸਟੱਡੀ ਕਰ ਰਹੇ ਹਾਂ ਤੇ ਜਿਹੜਾ ਇੱਕ ਬੱਚਾ ਤੁਸੀਂ ਕਹਿ ਰਹੇ ਹੋ ਮਿਸਿੰਗ ਉਹਦੀ ਆਪਾਂ ਕਰ ਰਹੇ ਆ ਭਾਲ ਉਹਦਾ ਆਪਾਂ ਦੰਦੀ ਉਹਨੂੰ ਵੈਰੀਫਾਈ ਕਰਕੇ ਤੇ ਲੱਭ ਲਾਂ ਕੋਈ ਇਸ ਤਰ੍ਹਾਂ ਇੱਕ ਦਾ ਰੋਟੇ ਕੰਪਲੈਕਸ ਇੱਕ ਆਪਾਂ ਐਫ ਆਈ ਆਰ ਦਰਜ ਕੀਤੀ ਹੈ 346 ਦੀ ਮਿਸਿੰਗ ਦੀ ਡਿਵੀਜ਼ਨ ਨੰਬਰ ਇੱਕ ਥਾਣੇ 'ਚ ਤੇ ਉਹਦੇ ਆਪਾਂ ਅੱਗੇ ਭਾਲ ਕਰ ਰਹੇ ਆ ਤੇ ਹੋਪਫੁਲੀ ਇਹ ਬੱਚੇ ਜਿਹੜਾ ਇੱਕ ਮਿਸਿੰਗ ਹੈ ਜਲਦੀ ਮਿਲ ਜੇ ਪੇਰੈਂਟਸ ਨੂੰ ਵੀ ਕਹਿਣਾ ਪੇਰੈਂਟਸ ਨੂੰ ਦੇਖੋ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਉਹ ਘਬਰਾ ਨਾ ਕਿਉਂਕਿ ਇੱਕ ਬੱਚਾ ਤੁਹਾਡੇ ਸਾਹਮਣੇ ਹੀ ਵਾਪਸ ਆ ਗਿਆ ਤੇ ਜਿਹੜਾ ਦੂਸਰਾ ਬੱਚਾ ਤੁਹਾਨੂੰ ਮੈਂ ਦੱਸਦਾ ਕਿ ਜਿਹੜਾ ਨਹਿਰ ਵਾਲਾ ਇਨਸੀਡੈਂਟ ਸੀ ਤੇ ਤੀਸਰਾ ਜਿਹੜਾ ਉਹਨੂੰ ਆਪਾਂ ਲੱਭ ਰਹੇ ਹਾਂ ਤੇ ਉਹ ਹੌਫਲੀ ਜਲਦੀ ਆਪਣੇ ਕੋਲ ਆ ਜਾਊਗਾ ਤੇ ਪੇਰੈਂਟਸ ਬਿਲਕੁਲ ਚਿੰਤਾ ਨਾ ਕਰਨ ਪੁਲਿਸ ਉਹਨਾਂ ਦੇ ਨਾਲ ਹੈ ਤੇ ਆਪਾਂ ਅੱਗੇ ਵੀ ਕਾਫੀ ਮਿਸਿੰਗ ਜਿਹੜੇ ਪਰਸਨ ਹੋ ਜਾਂਦੇ ਹਨ ਉਹਨਾਂ ਨੂੰ ਲੱਭਿਆ ਤੇ ਇੱਥੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਪੁਲਿਸ ਉਹਨਾਂ ਦੇ ਨਾਲ ਸ਼ਹਿਰ ਦੇ ਬਾਕੀ ਪੇਰੇ ਤੋਂ ਕੋਈ ਮੈਸੇਜ ਦੀ ਮੈਂ ਮੈਸੇਜ ਮੈਸੇਜ ਦਊਂਗਾ ਕਿ ਬੱਚਿਆਂ ਤੇ ਥੋੜਾ ਜਿਹਾ ਸੁਪਰਵੀਜ਼ਨ ਰੱਖਣ ਕਈ ਵਾਰ ਬੱਚੇ ਕੋਈ ਪ੍ਰੈਸ਼ਰ ਲੈ ਲੈਂਦੇ ਆ ਕਈ ਵਾਰ ਕੋਈ ਮਾੜੀ ਸੰਗਤ ਚ ਵੀ ਪੈ ਜਾਂਦੇ ਆ ਨਸ਼ਿਆਂ ਤੇ ਵੀ ਲੱਗ ਜਾਂਦੇ ਆ ਇਹ ਸਾਰੀ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਜਿਹੜਾ ਪੇਰੈਂਟਸ ਤੋਂ ਥੋੜਾ ਦੂਰ ਕਰ ਦਿੰਦੀ ਹੈ ਤੇ ਉਹਦੇ ਬਾਅਦ ਫਿਰ ਕਈ ਵਾਰ ਉਹ ਇਸ ਤਰ੍ਹਾਂ ਦੇ ਗਲਤ ਸਟੈਪ ਚੱਕ ਲੈਂਦੇ ਆ ਕਿ ਘਰੋਂ ਚੱਲ ਜਾਂਦੇ ਆ ਜਾਂ ਕੁਝ ਹੋਰ ਗਲਤ ਹਰਕਤ ਕਰ ਬੈਠਦੇ ਆ ਤੇ ਥੋੜਾ ਜਿਹਾ ਸੁਪਰਵੀਜ਼ਨ ਰੱਖਣ ਤੇ ਬੱਚਿਆਂ ਨੂੰ ਥੋੜਾ ਸਾਹਮ ਦੇ ਰੱਖਣ ਨੂੰ ਉਹਨਾਂ ਤੇ ਨਜ਼ਰ ਰੱਖ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ